ਇੱਕ ਪਾਸੇ ਸਿੰਦੂਰ ਆਪਰੇਸ਼ਨ ਕੀਤਾ ਜਾ ਰਿਹਾ ਤਾਂ ਉੱਥੇ ਹੀ ਛੋਟੇ-ਛੋਟੇ ਬੱਚਿਆਂ ਦਾ ਵੀ ਮਨੋਬਲ ਵੱਧਦਾ ਹੈ ਤੇ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਦਿਲ ਜਿੱਤ ਲੈਂਦੀਆਂ ਨੇ। ਛੋਟੀ ਜੀ ਬੱਚੀ ਭੂਮਿਕਾ ਸਿੰਘ ਬਣ ਕੇ, ਵਿੰਗ ਕਮਾਂਡਰ ਬਣ ਕੇ ਜਿਹੜੀ ਹੈ ਕੁਝ ਗੱਲਾਂ ਦੱਸ ਰਹੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਦੋਸਤੋ, ਹੁਣ ਤੁਸੀਂ ਸ਼ੇਅਰ ਕਰਨੀ ਹੈ ਵੀਡੀਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਕਮੈਂਟਾਂ 'ਚ ਜੈ ਹਿੰਦ ਲਿਖ ਕੇ ਨਾ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭਾਰਤੀ ਤੱਕ ਪਹੁੰਚ ਜੇ ਕਿ ਛੋਟੇ-ਛੋਟੇ ਬੱਚੇ ਨੇ ਜਿਹੜੇ, ਉਹਨਾਂ ਦਾ ਵੀ ਜਜ਼ਬਾ ਬਹੁਤ ਹੈ, ਹੌਸਲਾ ਬਹੁਤ ਹੈ ਤੇ ਜੋਸ਼ ਦੇ ਨਾਲ ਗੱਲ ਕਰਦੇ ਨੇ, ਵਿਰੋਧੀਆਂ ਨੂੰ ਜਵਾਬ ਕਿਵੇਂ ਦਿੰਦੇ ਨੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
Hello everyone, I'm Wing Commander Vyomika Singh from Indian Air Force. Bharat माता की जय। अभी कुछ दिन पहले पहलगांव में हमला हुआ, हमारे प्यारे अपने लोगों की जान चली गई, उनको मार दिया। इतनी बड़ी गलती करने के बाद भी एक और गलती कर दी, कहा कि जाकर मोदी को कह देना।
ਲਓ ਜੀ, ਕਹਿੰਦੇ ਮੋਦੀ ਨੂੰ ਦੱਸ ਦਿਓ, ਆਹ ਗੱਲ ਵੀ ਕਹੀ ਦੇਖੋ।
फिर भारत का तीसरा नेत्र खुल गया। फिर भारत ने जो तांडव किया है, भारत की तीनों शक्तियां, आर्मी, एयरफोर्स, नेवी, इन तीनों ने पाकिस्तान पाकिस्तान में जाकर करारा जवाब दिया। Air Force, Rafale, Rafale, Air Force, Rafale, fighter plane, S S four hundred, Sudarshan, इन सब ने पाकिस्तान में धूम मचा दी।
hello भैया।
ਲਓ ਜੀ, ਛੋਟੀ ਜਿਹੀ ਬੱਚੀ ਦੀ ਗੱਲ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ? ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸੱਚਾ ਭਾਰਤੀ ਹੋਊਗਾ ਜਿਹੜਾ ਸ਼ੇਅਰ ਕਰੂਗਾ, ਕਿਉਂਕਿ ਛੋਟੀ ਜਿਹੀ ਬੱਚੀ ਨੇ ਜਵਾਬ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਨੇ ਜਿਹੜਾ ਕਰਾਰਾ ਜਵਾਬ ਦਿੱਤਾ। ਪਹਿਲਗਾਮ ਦੇ ਵਿੱਚ ਜਿਹੜਾ ਘਟਨਾ ਹੋਈ, ਉਸ ਦਾ ਉਸ ਦੇ ਬਦਲੇ ਦੇ ਵਿੱਚ ਸੰਦੂਰ ਆਪਰੇਸ਼ਨ ਕੀਤਾ ਗਿਆ ਤੇ ਕਰਾਰਾ ਜਵਾਬ ਜਿਹੜਾ ਭਾਰਤ ਦੇਸ਼ ਨੇ ਕਿਸ ਤਰੀਕੇ ਦੇ ਨਾਲ ਦਿੱਤਾ, ਛੋਟੀ ਜਿਹੀ ਬੱਚੀ ਨੇ ਬਿਆਨ ਕੀਤਾ। ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਹਿੰਦ ਲਿਖ ਕੇ ਤੁਸੀਂ ਤੇ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।